ਹੁਣ ਵੇਖ ਹੀ ਜਾਣਾ ਮੈਂ। ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ? ਜਾਂ ਮੈਂ ਫੜ ਲੈਣਾ।
ਇੱਕ ਮਾਲ ਦੇਖੀ ਜਰਾ।
ਏਕਮ ਤੇ ਮੀਸ਼।
ਹਾਂ, ਸ਼ਰਮਾਂਦਾ ਪਿਆ ਦੇਖੀ।
ਨਹੀਂ ਆ ਤਾਂ ਵਾਵਾ ਦੇਖ ਲਈ।
ਸ਼ਰਮਾਂਦਾ ਪਿਆ, ਖੁਸ਼ ਹੁੰਦਾ ਪਿਆ।
ਪਿਆ ਮੇਰੇ ਚੂਚੂ।
ਓਏ ਬੂਆ ਆ ਗਈ ਆ।
ਇਹ ਤਾਂ ਬੜਾ ਖਰਾਬ ਆ।
ਚੂਚੂ
ਹਾਂ।
ਚਾਕੋ ਚੱਲ ਜੀ ਸਾਰਿਆਂ ਨੂੰ, ਅੱਜ ਦਾ ਵਲੌਗ ਬਹੁਤ ਸਪੈਸ਼ਲ ਹੈ।
ਧਿਆਨ।
ਅੱਜ ਮੇਰੀ ਸਿਸਟਰ ਆਉਂਦੀ ਪਈ ਬਾਹਰੋਂ ਤੇ ਮੈਂ ਉਹਨੂੰ ਚਰਲਾਵਾਂ ਲੈਣ ਵਾਸਤੇ, ਉਹਨੂੰ ਨਹੀਂ ਪਤਾ ਕੌਣ ਆਉਂਦਾ ਪਿਆ ਕੌਣ ਨਹੀਂ ਆਉਂਦਾ ਪਿਆ, ਇਸ ਕਰਕੇ ਮੈਂ ਇਕੱਲਾ ਹੀ ਚੱਲਾਂ। ਬੜੇ ਜਣਿਆਂ ਨੇ ਪਲੈਨਿੰਗ ਕੀਤੀ ਸੀ ਕਿ ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ, ਬਟ ਸੈਟਿੰਗ ਕਿਸੇ ਦੀ ਨਹੀਂ ਆਈ, ਇਸ ਕਰਕੇ ਹੁਣ ਮੈਂ ਇਕੱਲਾ ਹੀ ਚੱਲਾਂ। ਤੇ ਧੁੰਦ ਅੰਤਾਂ ਦੀ ਧੁੰਦ ਹੋਈ ਪਈ ਤੇ ਘੰਟਾ ਡੇਢ ਰਹਿ ਗਿਆ ਉਹਨੂੰ ਬਸ ਆਉਣ ਤੇ, ਤੇ ਮੈਂ ਆਪ ਲੇਟ ਹੋ ਗਿਆ, ਇਸ ਕਰਕੇ ਮਾੜਾ ਜਿਹਾ ਹੁਣ ਤੁਰੀਏ ਤੇ ਰਾਹ 'ਚ ਤੁਹਾਨੂੰ ਵਿਖਾਉਂਦੇ ਮਾਹੌਲ ਧੁੰਦ ਦਾ, ਕਿਹੋ ਜਿਹਾ ਮਾਹੌਲ ਚਾਲ ਆ। ਠੀਕ ਹੈ ਜੀ, ਮਿਲਦੇ ਆ ਫਿਰ ਰਾਹ ਵਿੱਚ। ਹੱਦੋਂ ਵੱਧ ਧੁੰਦ ਹੋਈ ਪਈ, ਐਂ ਲੱਗਦਾ ਜਿਵੇਂ ਮੈਂ ਬਲਰ ਕਰਤਾ ਹੁੰਦਾ, ਪਰ ਧੁੰਦ ਹੀ ਇੰਨੀ ਜ਼ਿਆਦਾ ਆ, ਫੋਕਸ ਹੀ ਨਹੀਂ ਹੁੰਦਾ ਪਿਆ। ਦੇਖੋ ਬਹੁਤ ਜ਼ਿਆਦਾ ਧੁੰਦ ਅੱਜ, ਬਾਹਲੀ ਧੁੰਦ ਆ। ਕੈਮਰੇ ਵਿੱਚ ਸਮਾਂ ਸਾਫ਼ ਦਿਖਦਾ ਪਿਆ ਜਿਵੇਂ ਕਿ ਧੁੰਦ ਬਹੁਤ ਘੱਟ ਹੁੰਦੀ, ਪਰ ਐਕਚੁਅਲ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ। ਕੈਮਰੇ 'ਚ ਐਂ ਲੱਗਦਾ ਧੁੰਦ ਬਹੁਤ ਘੱਟ ਆ, ਪਰ ਬਹੁਤ ਜ਼ਿਆਦਾ ਧੁੰਦ ਆ। ਦੀ ਧੁੰਦ ਆ ਮਿੱਤਰੋ, ਅੰਤਾਂ ਦੀ। ਵੇਖੋ ਵੇਖੋ, ਬੁਰੇ ਹਾਲ ਧੁੰਦ ਨੇ ਕਰਾਏ ਪਏ ਆ। ਵੀਡੀਓ ਸ਼ੂਟ ਕਰਨੀ ਇਹਦੇ ਨਾਲ ਨਾਲ ਗੱਡੀ ਚਲਾਉਣੀ ਵੈਰੀ ਡਿਫਿਕਲਟ। ਮਾੜੇ ਖਿੱਚ ਕੇ ਰੱਖੀਏ ਗੱਡੀ, ਕਿਉਂਕਿ ਮੈਨੂੰ ਲੱਗਦਾ ਮੈਂ ਲੇਟ ਨਾ ਹੋ ਜਾ। ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ, ਸਾਢੇ ਦਸ ਤੇ ਵੱਜ ਗਏ, ਆਪਾਂ ਤੇ ਅਜੇ ਤਰਨ ਤਾਰਨ ਵੀ ਨਹੀਂ ਪਹੁੰਚੇ। ਅੱਬੇ ਅੰਮ੍ਰਿਤਸਰ ਪਹੁੰਚ ਗਏ, ਏਅਰਪੋਰਟ ਦੇ ਲਾਗੇ ਆ। ਤੇ ਨਾ ਇੱਥੇ ਰਸ਼ ਇੰਨਾ, ਪਿੱਛੇ ਕੋਈ ਮੰਤਰੀ ਮੁੰਤਰੀ ਦੀ ਗੱਡੀ ਆ, ਉਹ ਧੂੰ ਧੂੰ ਲਾਈ ਪਤੰਦਰ ਨੇ, ਅੰਨੇ ਵਾਹ, ਪੂਰਾ ਰਸ਼, ਫੁੱਲ ਰਸ਼। ਠੀਕ ਹੈ ਜੀ, ਤੇ ਗੱਡੀ ਦੇ ਹੂਟਰ ਤੇ ਹੂਟਰ ਛੱਡਿਆ, ਉੱਤੋਂ ਦੀ ਲੰਘ ਜੂ ਗੱਡੀ। ਦੱਸ ਜਾਮ ਕਿੰਨਾ ਲੱਗਾ ਪਤੰਦਰਾਂ ਨੇ, ਆਵੇ ਉੱਤੇ ਚੜਾਈ ਹੁੰਦੇ ਪਤੰਦਰ ਦੇ ਮੇਰੇ। ਆਵੇ ਆਵੇ ਆਵੇ, ਰਾਹ ਖੁੱਲ ਗਿਆ, ਉਹ ਪਤੰਦਰ ਦੇ ਖੜੇ ਉੱਥੇ। ਹੈਂ, ਹਾਲ ਵੇਲੋ, ਹਾਲ ਹਾਲ। ਕਿੱਧਰ ਪਤੰਦਰਾ ਖੜ ਜਾ, ਤੂੰ ਵੀ ਨਾਲ ਆ ਦੱਸ। ਪਹੁੰਚ ਗਏ ਜੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ। ਲਓ ਜੀ, ਹੋ ਗਈ ਐਂਟਰੀ ਏਅਰਪੋਰਟ ਦੀ। ਛਿਊ, ਇੱਥੋਂ ਬਸ ਪੰਜ ਮਿੰਟ ਦਾ ਰਾਹ ਵਾ। ਇਹ ਫਾਇਦਾ ਇੱਥੇ ਲੋਕਲ ਇਹਦੇ ਏਅਰਪੋਰਟ ਦਾ, ਇਹ ਫਾਇਦਾ। ਗੇਅਰ ਕਿਹੜਾ ਪੈ ਗਿਆ? ਅੱਛਾ, ਨੇੜੇ ਦੇ ਏਅਰਪੋਰਟ ਦਾ ਮੈਂ ਕਹਿੰਦਾ ਪਿਆ ਸੀ ਇਹ ਫਾਇਦਾ, ਆਣਾ ਜਾਣਾ ਬੜਾ ਸੌਖਾ। ਦਿੱਲੀ ਹੁੰਦੀ ਬੈਂਡ ਵੱਜ ਜਾਣੀ ਸੀ, ਕਿਉਂਕਿ ਧੁੰਦਾਂ ਦੇ ਟਾਈਮ ਆ ਨਾ, ਧੁੰਦਾਂ ਵਿੱਚ ਦਿੱਲੀ ਆਣਾ ਜਾਣਾ ਬਹੁਤ ਜ਼ਿਆਦਾ ਔਖਾ। ਇੱਥੇ ਵਧੀਆ ਡੇਢ ਘੰਟਾ ਆਇਆ ਘਰੋਂ ਤੁਰਿਆਂ ਨੂੰ, ਉਹ ਦੋ ਘੰਟੇ ਪਹੁੰਚ ਗਏ। ਠੀਕ ਹੈ ਜੀ, ਅਗਲੇ ਦੋਆਂ ਘੰਟਿਆਂ 'ਚ ਘਰੇ, ਚਾਰ ਪੰਜ ਘੰਟੇ 'ਚ ਬੰਦਾ ਪਹੁੰਚ ਜਾਂਦਾ। ਉੱਥੇ ਚਾਰ ਪੰਜ ਘੰਟੇ ਉੱਥੇ ਉਵੇਂ ਹੀ ਨਿਕਲ ਜਾਂਦੇ, ਸਿਰਫ ਡੀਕਦੇ ਡੀਕਦੇ ਹੀ ਇੱਧਰ ਉੱਧਰ ਜਾਂਦੇ ਜਾਂਦੇ। ਏਅਰਪੋਰਟ ਆ ਗਏ ਆ, ਗੱਡੀ ਮਸਾਂ ਹੀ ਪਾਰਕ ਕੀਤੀ, ਥਾਂ ਹੀ ਹੈ ਨਹੀਂ ਸੀਗੀ। ਇੱਧਰ ਅੱਗੇ ਲਿਆਈ, ਇੱਥੇ ਲਿਆਵਾਂ ਗੱਡੀ, ਇਹ ਲਾਗੇ ਲੱਗਦਾ ਕੰਮ।
ਨਹੀਂ, ਇੱਥੇ ਮੈਂ ਸੋਚਦਾ ਸੀ ਉੱਥੇ ਲਾਦਾ, ਉੱਥੇ ਆਲਰੇਡੀ ਲੱਗੀ ਹੋਈ ਆ। ਥਾਂ ਹੀ ਹੈ ਨਹੀਂ ਕਿਤੇ ਗੱਡੀ ਲਾਉਣ ਨੂੰ ਸਾਲੇ ਜਬ ਖਾਨਾ। ਚਲੋ ਉਧਰ ਚਲਦੇ ਆ ਹੁਣ। ਦੀਦੀ ਗਵਾਚੀ ਫਿਰਦੀ ਸੀ ਕਿੱਥੇ ਆ। ਮੇਰਾ ਹੱਥ ਵੱਡਾ ਤੇ ਹੈਗਾ ਹੀ ਆ, ਹੁਣ ਵੇਖ ਹੀ ਜਾਣਾ ਮੈਂ। ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ? ਜਾਂ ਮੈਂ ਫੜ ਦੇਣਾ। ਤੇ ਰਸ਼ ਹੀ ਬੜਾ ਹੀ, ਬੁਰੇ ਹਾਲ ਹੋ ਗਏ। ਮਸਾਂ ਹੀ ਸਾਨੂੰ ਥਾਂ ਮਿਲੀ ਨਿਕਲਣ ਦੀ। ਲੋਕ ਇਹਦੇ ਝੁੰਡ ਬਣਾ ਕੇ ਖੜੇ ਹੋਏ, ਇੰਨਾ ਝੁੰਡ ਬਣਾਇਆ ਕਿ ਨਹੀਂ ਲੋਕਾਂ ਨੇ, ਐ ਝੁੰਡ ਬਣਾਇਆ, ਪਤਾ ਨਹੀਂ ਕਿਵੇਂ ਸਾਨੂੰ ਪਹਿਲਾਂ ਮਿਲਣ ਸਾਡਾ ਜੀ ਆ ਕੇ ਪਿੱਛੇ ਹੋ ਕੇ ਖੜ ਜਾਓ, ਸੌਖੇ ਵੇਖ ਜਾਣਗੇ।
ਕਿਤੇ ਜਾਣਾ ਹੁੰਦਾ।
ਪਾਰਕਿੰਗ ਚੋਂ ਨਿਕਲਦੇ ਪਏ ਇੰਨਾ ਟਾਈਮ ਲੱਗਦਾ ਪਿਆ, ਬੁਰੇ ਹਾਲ ਹੋ ਗਏ। ਸਮਾਨ ਦੇਖੋ ਕਿਵੇਂ ਆਇਆ ਗੱਡੀ 'ਚ, ਲੋਡ ਆਲਟੋ 'ਚ ਸਭ ਕੁਝ ਆ ਜਾਂਦਾ। ਦੋ ਵੱਡੇ ਟੇਚੀ ਵੀ ਆ ਗਏ, ਛੋਟਾ ਵੀ ਆ ਗਿਆ, ਬੈਗ ਵੀ ਆ ਗਿਆ। ਹਨਾ ਦੀਦੀ, ਇੱਥੇ ਕਿਵੇਂ ਰਹੀ ਫਲਾਈਟ ਤੁਹਾਡੀ ਫਿਰ?
ਹੂੰ, ਬਹੁਤ ਵਧੀਆ। ਦਿੱਲੀ ਦੇ ਨਾਲੋਂ ਜ਼ਿਆਦਾ ਬੈਟਰ ਮੈਨੂੰ ਅੰਮ੍ਰਿਤਸਰ ਲੱਗਾ।
ਦਿੱਲੀ ਇਹ ਚੱਕਰ ਆ, ਦਿੱਲੀ ਰਸ਼ ਬੜਾ, ਸਮਾਨ ਨਹੀਂ ਹੁੰਦਾ ਛੇਤੀ ਕਿਉਂਕਿ ਫਲਾਈਟਸ ਬਹੁਤ ਜ਼ਿਆਦਾ ਹੁੰਦੀਆਂ। ਇੱਥੇ ਫਲਾਈਟਾਂ ਘੱਟ ਆ, ਇਸ ਕਰਕੇ ਇੱਥੇ ਰਸ਼ ਵੀ ਘੱਟ। ਪਰ ਇੱਥੇ ਲੋਕੀ ਐਵੇਂ ਹੀ ਰਸ਼ ਪਾ ਜਾਂਦੇ ਹੁਣ, ਜਿਵੇਂ ਰਸ਼ ਇੰਨਾ ਹੈ ਨਹੀਂ, ਪਰ ਪਾਰਕਿੰਗ 'ਚ ਇੰਨਾ ਰਸ਼ ਲਾਇਆ ਪਿਆ। ਅਸੀਂ ਹੁਣੇ ਬਾਹਰ ਰੁਕੇ ਆ ਤਰਨ ਤਾਰਨ ਦੇ ਕੋਲ। ਆਹ ਜਗ੍ਹਾ Cafe Canadian Pizza and Burger. ਸਭ ਵਿੱਚ ਰਸ਼ ਬਹੁਤ ਸੀ, ਮੈਂ ਕਿਹਾ ਚੱਲ ਇੱਧਰ ਚਲੇ ਜਾਂਦੇ, ਇਹ ਖਾਲੀ ਜਿਹਾ ਪਿਆ। ਅੰਦਰ ਜਾ ਕੇ ਵੇਖਦੇ ਆ ਕੀ ਕੁਛ ਹੈਗਾ ਖਾਣ ਨੂੰ, ਕੁਛ ਵਧੀਆ ਹੀ ਖਾਵਾਂਗੇ ਜਲਦੀ ਜਲਦੀ, ਭੁੱਖ ਬਹੁਤ ਲੱਗੀ ਹੋਈ ਮੈਨੂੰ। ਪਹਿਲਾਂ ਦੀ ਗੱਡੀ ਲਾਉਣ ਨੂੰ ਥਾਂ ਨਹੀਂ ਹੈਗੀ ਸੀ। ਕੈਫੇ ਕੈਨੇਡੀਅਨ, ਕੈਫੇ ਕੈਨੇਡੀਅਨ ਸਾਰਾ ਪਿਆ ਖਾਲੀ, ਸਿਰਫ ਅਸੀਂ ਦੋ ਜਣੇ ਬੈਠੇ ਹਾਂ। ਪਹਿਲਾਂ ਇੱਕ ਹੀ ਸੀਗਾ, ਚਲੇ ਗਏ। ਬਾਕੀ ਬਣਿਆ ਵਧੀਆ, ਲੁੱਕ ਵਾਈਜ਼ ਚੰਗਾ। ਇੱਕ ਕਿਹੜੀ ਸੀ ਇਹ, ਲਾਟੇ, ਲਾਟੇ ਸਟਰੋਂਗ ਕਾਫੀ, ਇਹ ਇੱਕ ਕਰਵਾਈ ਹੈ। ਇੱਕ ਮਾਂ ਦੇ ਵਾਸਤੇ ਰੈਪ ਕਰਵਾਇਆ। ਚੰਗਾ ਟਾਈਮ ਜ਼ਰੂਰ ਅੱਧਾ ਘੰਟਾ ਲੱਗ ਗਿਆ, ਪਰ ਅੱਧੇ ਘੰਟੇ ਦਾ ਮੁੱਲ ਪੈ ਗਿਆ। ਤੁਹਾਡੀ ਕਾਫੀ ਕਿਵੇਂ?
Very tasty, very hot. I like I like cappuccino.
ਘੈਂਟ ਆ, ਘੈਂਟ ਲੱਗੀ ਨਾ ਪੂਰੀ?
I like cappuccino. Very tasty.
Okay bye, ਹੁਣ ਛੇਤੀ ਛੇਤੀ ਖਾ ਕੇ ਨਿਕਲੀਏ ਘਰ ਨੂੰ, ਲੇਟ ਬਹੁਤ ਹੋ ਗਏ।
ਫਾਈਨਲੀ ਏਕਮ ਦੀ ਬੂਆ ਆ ਗਏ ਨੇ। ਸਵੇਰ ਦੇ ਉਡੀਕਦੇ ਪਏ ਸੀਗੇ, ਸਵੇਰ ਦੇ ਉਡੀਕਦੇ ਵੀ ਬੂਆ ਜੀ ਇੱਧਰ ਦੀ ਨਾ ਆਓ,
ਗੱਡੀ ਕਾ ਬਣਾ ਗੱਡੀ ਬਣਾ।
ਉੱਧਰ ਦੀ ਕਰਨਾ ਸੀਗਾ ਤੁਸੀਂ ਸਗੋਂ।
ਚਲੋ ਕੋਈ ਨੀ, ਬੰਦ ਕਰ ਲਓ।
ਧਿਆਨ ਨਾਲ। ਆਹੋ।
ਆਪ ਤਾਂ
ਸਤਿ ਸ਼੍ਰੀ ਅਕਾਲ।
ਪਤਾ
ਕਿੱਦਾਂ?
ਹਾਏ, ਏਕਮ ਨੰਗੀ ਪੈਰੀ ਆ ਗਿਆ ਈ। ਬੂਆ ਆ ਗਏ।
ਬੁਆ ਬੁਆ ਕੀ ਬੁਆ ਤੇਰੀ ਬੁਆ ਗਈ।
ਬੂਆ ਆ ਗਈ।
ਓਏ, ਇੱਕ ਉਹ ਬੂਆ ਆ ਗਏ।
ਹਾਏ ਨੀ, ਆਹ ਕਿੰਨਾ ਚਾਅ ਚੜਿਆ ਇਹਨੂੰ।
ਹੋਰ।
ਮੰਨੂ, ਇਹਨੂੰ ਮੇਰੇ ਮਿੱਠਾ ਜਿਹਾ।
ਇੱਕ ਮੋਲ ਦੇਖੀ ਜਰਾ।
ਨਹੀਂ
ਏਕਮ ਤੇ
ਹਾਂ, ਇੱਕ
ਆ ਤਾਂ ਕਰੇ
ਮੀਸ਼ਰ।
ਸ਼ਰਮਾਂਦਾ ਪਿਆ ਦੇਖੀ।
ਨਹੀਂ ਆ ਤਾਂ ਵਾਹ ਦੇਖ ਲਈ।
ਸ਼ਰਮਾਂਦਾ ਪਿਆ, ਖੁਸ਼ ਹੁੰਦਾ ਪਿਆ।
ਪਿਆ ਮੇਰੇ ਚੂਚੂ।
ਓਏ, ਬੂਆ ਆ ਗਈ ਆ।
ਇਹ ਤਾਂ ਬੜਾ ਖਰਾਬ ਆ।
ਚੂਚੂ।
ਹਾਂ।
ਆਹ
ਧਿਆਨ
ਚੱਕ ਲੋ ਨੀ, ਚੱਕ ਲੋ, ਚੱਕ ਲੋ ਨੀ ਬਾਬਾ।
ਤਾਂ ਹਲਕਾ ਜਿਹਾ ਹੀ ਆ।
ਹਾਏ, ਤੁਮ ਤੁਮ ਕਾ ਕਰਦੇ ਕੱਢ ਪਾ ਤੂੰ ਚੰਗਲ।
ਕਿਆ ਮੇਰੇ ਨਿੱਕਾ ਜਿਹਾ।
ਆ ਜਾ ਅੰਦਰ।
ਹੈ ਖੁਸ਼। ਹਾਂਜੀ।
ਓਏ, ਰੈੱਡ ਕਾਰ ਮੁਝੇ ਲੈਣੀ ਹੈ।
ਮੈਂ ਤੁਹਾਨੂੰ ਕੀ ਕਿਹਾ ਸੀ ਇੱਧਰ?
ਇਹਨੂੰ ਬਹੁਤ ਕਾਰਾਂ ਦਾ ਸ਼ੌਂਕ ਆ ਨਾ। ਬਹੁਤ ਜ਼ਿਆਦਾ।
ਹੈ ਦੀਦੀ, ਮੈਂ ਤੁਹਾਨੂੰ ਕੀ ਕਿਹਾ ਸੀਗਾ?
ਰੈੱਡ ਕਾਰ ਮੰਗਦੇ ਆ।
ਮੈਂ ਕਿਹਾ ਮਹਾਰਾਜ ਮਹਾ ਇਹਨੇ ਆਂਦੇ ਸਾਰੇ ਹੀ ਕਹਿਣਾ ਵਾ।
ਆਂਦੇ ਸੌ ਰੈੱਡ ਲਿਆਂਦੀ ਤੁਸੀਂ? ਮੈਂ ਤੁਹਾਨੂੰ ਕਹੀ ਅੰਮ੍ਰਿਤਸਰ ਤੋਂ ਲੈ ਲੈਂਦੇ ਕਿਤੋਂ।
ਆਹ ਤਾਂ ਨਿੱਕਾ ਜਿਹਾ ਹੀ ਆ ਇਹ।
ਇਹ ਛੋਟੂ ਜਿਹਾ ਹੀ ਆ।
ਆਹੋ ਹਨਾ, ਹਲਕਾ ਜਿਹਾ ਆ।
ਇਹ ਕਿੰਨਾ ਹੈਰਾਨ ਹੁੰਦਾ ਵੇ।
ਬਲੂੰਗੜਾ ਇਹ ਤੇ ਬਲੂੰਗੜਾ। ਇੱਥੇ ਚੇਅਰ ਲਿਓ।
ਯਾਰ
ਤੇ ਉੱਪਰ ਹੀ ਬਹਿ ਜਾਣਗੇ ਬੈੱਡ ਤੇ।
ਮਾਨੋ।
ਇੱਧਰ ਪਾਰੀ ਬੁੰਗਰੇ ਮੈਨੂੰ ਵੀ ਦੇ ਦੇ ਇੱਕ। ਭੈਂਦਾ ਬੜਾ ਹੀ, ਮੂੰਹ ਬੜਾ ਪਾਸੇ ਕਰਦਾ ਇਹ।
ਓਏ, ਕੌਣ ਹੈ? ਕੌਣ ਆਏ ਜੀ? ਕੌਣ ਆਏ ਜੀ ਪੁੱਤ?
ਮੇਰੇ ਸੋਹਣੀ ਦੀ।